ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਮੁੱਚੇ ਸੰਸਾਰ ਦੇ ਵਿੱਚ ਜੋ ਜਿਹਦੇ ਸਿਰ ਤੇ ਪੱਗ ਆਈ ਹੈ, ਉਹਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਸੱਚ ਦਾ ਪ੍ਰਚਾਰ ਅੱਗੇ ਕਰਨਾ ਹੈ। ਧਰਮ ਹੈ ਤੇ ਇੱਕ ਅਧਰਮ ਹੈ, ਦੋ ਹੀ ਚੀਜ਼ਾਂ ਨੇ, ਬਾਕੀ ਹੋਰ ਕੋਈ ਧਰਮ ਹੈ ਨਹੀਂ। ਜੋ ਸਾਡੇ ਅੱਜ ਦੀ ਯੂਥ ਪੀੜ੍ਹੀ ਨੂੰ ਜ਼ਰੂਰਤ ਹੈ, ਅੱਜ ਦੇ ਯੂਥ ਤੇ ਰਾਈਟ ਜਿਹੜੀ ਜਾਣਕਾਰੀ ਹੈ ਜਿਹੜੀ ਪਹੁੰਚਣੀ ਚਾਹੀਦੀ, ਉਹ ਨਹੀਂ ਪਹੁੰਚ ਰਹੀ।
ਕਿਹੜੀਆਂ ਗੱਲਾਂ ਤੁਹਾਨੂੰ ਲੱਗੀਆਂ ਵਾਕਈ ਜਿਹੜੀਆਂ ਕਿ ਅੱਜ ਸੁਣੀਆਂ ਲੋਕਾਂ ਨੇ ਵੀ ਉਹ ਬਹੁਤ ਚੰਗੀਆਂ ਗੱਲਾਂ ਸੀ?
ਸਾਨੂੰ ਸੱਤਾ ਪਰਿਵਰਤਨ ਦੇ ਪਾਸੇ ਨਾ ਜਾ ਕੇ ਵਿਵਸਥਾ ਪਰਿਵਰਤਨ ਦੇ ਪਾਸੇ ਜਾਣਾ ਚਾਹੀਦਾ ਹੈ। ਜਿਹੜੇ ਸਾਡੇ ਪੁਰਾਣੇ ਸਰੋਤ ਨੇ ਨਾ ਪੂਰੀ ਸਮੁੱਚੀ ਮਾਨਵਤਾ ਦੇ, ਸਾਨੂੰ ਉਹ ਪਿਛੋਕੜ ਵੱਲ ਜਾਣਾ ਪਏਗਾ।
ਸਿੱਖੀ ਦਾ ਪ੍ਰਚਾਰ ਜਿਹੜੇ ਲੋਕ ਵੀ ਕਰਦੇ ਆ, ਸਾਰੇ ਤੋਂ ਸਹਿਮਤ ਹੋ ਤੁਸੀਂ?
ਆਪਣੀ ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹੇ ਤੇਤੀ ਦੇ ਹਿਸਾਬ ਦੇ ਨਾਲ ਹੈ।
babushahi ਦੇਖ ਰਹੇ ਹੋ ਤੁਸੀਂ। ਅੱਜ ਕੇਂਦਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਵਿਖੇ Guru Granth Sahib 'ਚ ਏਕਾ ਰੱਖਣ ਵਾਲਿਆਂ ਦੀ ਜਿਹੜੀ ਇੱਕ seminar ਹੋਇਆ ਅਤੇ Guru Granth Sahib ਤੇ ਚਰਚਾ ਹੋਈ ਹੈ, ਸਿੱਖੀ ਤੇ ਚਰਚਾ ਹੋਈ ਹੈ, ਜਿਹਦੇ ਵਿੱਚ ਕਈ ਬੁਲਾਰੇ ਸੀ ਜਿਹੜੇ ਨਾਮੀ ਉਹ ਸ਼ਾਮਿਲ ਹੋਏ ਨੇ। ਤੇ ਕੰਵਲਜੀਤ ਸਿੰਘ ਨੇ ਜੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜਿਹੜੇ Gwalior ਤੋਂ ਸਪੈਸ਼ਲੀ ਆਏ ਸੀਗੇ। ਕੰਵਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਇੰਪੋਰਟੈਂਟ ਤੁਸੀਂ ਦੇਖਦੇ ਹੋ ਜਿਹੜਾ ਇਹ seminar ਅੱਜ ਕਰਵਾਇਆ ਗਿਆ?
ਇਹ ਵਿਸ਼ਵ ਦੇ ਵਿੱਚ ਜੋ ਅੱਜ ਹਾਲਾਤ ਬਣੇ ਹੋਏ ਨੇ ਔਰ ਡਿਪਰੈਸ਼ਨ ਦਾ ਸ਼ਿਕਾਰ ਹੈ ਸਾਰੀ ਸਮੁੱਚੀ ਦੁਨੀਆ, ਦੇਖ ਰਹੇ ਹਾਂ ਜਿਹੜੇ ਡਾਕਟਰ ਡਿਪਰੈਸ਼ਨ ਦਾ ਇਲਾਜ ਕਰਦੇ ਆ ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਨੇ। ਤੇ ਇਹਦਾ ਜਿਹੜਾ ਹੱਲ ਹੈ ਉਹ ਸਪਿਰਚੁਅਲਿਟੀ, ਜਿਹੜੀ ਸਾਡਾ ਇੱਕ ਪੁਰਾਣੇ ਸਰੋਤ ਨੇ ਆਪਣੇ ਧੰਨ ਧੰਨ ਸ਼੍ਰੀ Guru Granth Sahib ਜੀ ਦੇ ਰੂਪ ਦੇ ਵਿੱਚ ਹੈ, ਭਾਵੇਂ ਸਾਡੇ ਪੁਰਾਤਨ ਵੇਦ ਨੇ ਜਾਂ ਹੋਰ ਵੀ ਜਿਹੜੇ ਸਾਡੇ ਪੁਰਾਣੇ ਸਰੋਤ ਨੇ ਨਾ ਪੂਰੀ ਸਮੁੱਚੀ ਮਾਨਵਤਾ ਦੇ, ਸਾਨੂੰ ਉਹ ਪਿਛੋਕੜ ਵੱਲ ਜਾਣਾ ਪਏਗਾ। ਔਰ ਸ਼੍ਰੀ Guru Granth Sahib ਦੇ ਵਿੱਚ ਫਰਮਾਨ ਵੀ ਹੈ, ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਜਿਹੜੀ ਭਾਵਨਾ ਹੈ, ਇਹਨੂੰ ਪ੍ਰਚਾਰਨ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ ਜਿਨ੍ਹਾਂ ਦੇ ਸਿਰ ਤੇ ਪੱਗ ਹੈ। ਸਮੁੱਚੇ ਸੰਸਾਰ ਦੇ ਵਿੱਚ ਜੋ ਜਿਹਦੇ ਸਿਰ ਤੇ ਪੱਗ ਆਈ ਹੈ, ਉਹਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਸੱਚ ਦਾ ਪ੍ਰਚਾਰ ਅੱਗੇ ਕਰਨਾ ਹੈ। ਔਰ ਸੱਚ ਸੱਚ ਦੇ ਦੋ ਪੱਖ ਨੇ, ਇੱਕ ਸੱਚ ਹੈ ਤੇ ਇੱਕ ਝੂਠ ਹੈ, ਯਾਨੀ ਕਿ ਇੱਕ ਧਰਮ ਹੈ ਤੇ ਇੱਕ ਅਧਰਮ ਹੈ, ਦੋ ਹੀ ਚੀਜ਼ਾਂ ਨੇ, ਬਾਕੀ ਹੋਰ ਕੋਈ ਧਰਮ ਹੈ ਨਹੀਂ। ਅਸੀਂ ਬਣਾ ਲਏ ਨੇ ਆਪਣੀਆਂ ਸਹੂਲਤਾਂ ਕਾਰਨ ਜਾਂ ਫਿਰ ਵਪਾਰ ਦੇ ਜੋ ਵੀ ਇੱਕ ਰਾਜਨੀਤਿਕ ਕਾਰਨ ਹੋ ਸਕਦੇ ਆ, ਲੇਕਿਨ ਇੱਕ ਸੱਚ ਹੈ, ਇੱਕ ਝੂਠ ਹੈ। ਸਾਨੂੰ ਸੱਚ ਦੇ ਉੱਪਰ ਪਹਿਰਾ ਦੇਣਾ ਹੈ ਔਰ ਝੂਠ ਤੋਂ ਬਚਣਾ ਕਿਵੇਂ ਹੈ, ਇਹ ਸਾਡੀ ਜਿਹੜੀ ਮੇਨ ਜਿਹੜਾ ਸਾਡਾ ਵਿਚਾਰਧਾਰਾ ਧੰਨ ਸ਼੍ਰੀ Guru Granth Sahib ਦੇ ਰੂਪ 'ਚ ਸਾਡੇ ਕੋਲ ਹੈ ਸਰੋਤ। ਹੋਰ ਵੀ ਸਾਡੇ ਦਸਮ ਬਾਣੀਆਂ, ਦਸ ਗੁਰੂ ਸਾਹਿਬ ਅਤੇ ਉਹਨਾਂ ਦੀ ਬਾਣੀਆਂ ਦੇ ਅਸੀਂ ਰੋਜ਼ ਅਰਦਾਸ ਵੀ ਕਰਦੇ ਹਾਂ।
ਇਹ ਐਸੀ ਗੱਲਾਂ ਨੇ ਜੋ ਸਾਡੇ ਅੱਜ ਦੀ ਯੂਥ ਪੀੜ੍ਹੀ ਨੂੰ ਜ਼ਰੂਰਤ ਹੈ। ਅੱਜ ਦੇ ਯੂਥ ਤੇ ਰਾਈਟ ਜਿਹੜੀ ਜਾਣਕਾਰੀ ਹੈ, ਜਿਹੜੀ ਪਹੁੰਚਣੀ ਚਾਹੀਦੀ, ਉਹ ਨਹੀਂ ਪਹੁੰਚ ਰਹੀ। ਤੇ ਉਸੇ ਨੂੰ ਉਸੇ ਭਾਵਨਾ ਨੂੰ ਮੁੱਖ ਰੱਖ ਕੇ ਨਿਹੰਗ ਬਾਬਾ ਧਰਮ ਸਿੰਘ ਜੀ ਨੇ ਇਹ ਉਪਰਾਲਾ ਕੀਤਾ ਹੈ ਔਰ ਇਹ ਫਸਟ seminar ਸੀਗਾ ਔਰ ਦਾਸ ਨੂੰ ਉੱਥੋਂ ਦੀ ਸੱਦਾ ਦਿੱਤਾ, ਅਸੀਂ ਆਏ। ਬਹੁਤ ਹੀ ਆਨੰਦ ਹੈ ਔਰ ਖੁਸ਼ੀ ਹੈ ਕਿ ਇਹ ਜਿਹੜਾ ਸੱਚ ਦਾ ਪ੍ਰਚਾਰ ਹੈ, ਸਾਡੀ ਜ਼ਿੰਮੇਵਾਰੀ ਹੈ, ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਵੀ ਦੱਸੋ, ਜਿਵੇਂ ਅ, ਵੀ ਬੋਲੇ ਆ ਜਿਹੜੇ ਬੁਲਾਰੇ ਸੀਗੇ ਅ, ਬਾਪੂ ਧਰਮ ਸਿੰਘ ਜੀ ਹੁਣ ਤੇ ਹੋਰ ਬੋਲੇ ਨੇ, ਕਿਹੜੀਆਂ ਗੱਲਾਂ ਤੁਹਾਨੂੰ ਲੱਗੀਆਂ ਵਾਕਈ ਜਿਹੜੀਆਂ ਕਿ ਅੱਜ ਸੁਣੀਆਂ ਲੋਕਾਂ ਨੇ ਵੀ ਉਹ ਬਹੁਤ ਚੰਗੀਆਂ ਗੱਲਾਂ ਸੀਗੀਆਂ, ਉਹ ਅ, ਉਹ ਉਹਨਾਂ ਤੇ ਅਮਲ ਕਰਨ ਦੀ ਲੋੜ ਹੈ?
ਦੇਖੋ, ਜੋ ਮੌਜੂਦਾ ਹਾਲਾਤ ਨੇ, ਇਹਦੇ ਵਿੱਚ ਸਿਆਸਤ ਜਿਹੜੀ ਹੈ ਨਾ, ਉਹ ਇੱਕ ਮੁੱਖ ਪਹਿਲੂ ਦੇ ਰੂਪ 'ਚ ਸਾਹਮਣੇ ਆਉਂਦੀ ਆ। ਤੇ ਸਾਨੂੰ ਕੀ ਹੈ ਕਿ ਸਿੱਖ ਜਿਹੜਾ ਹੈ ਨਾ, ਉਹ ਸੱਤਾਵਾਦੀ ਨਹੀਂ ਹੈ। ਸਿੱਖ ਨੂੰ ਸੱਤਾਵਾਦੀ ਨਹੀਂ ਹੋਣਾ ਚਾਹੀਦਾ। ਉਹਨੂੰ ਜਿਹੜਾ ਵਿਵਸਥਾ ਹੈ, ਇੱਕ ਹੁੰਦਾ ਸੱਤਾ ਪਰਿਵਰਤਨ, ਇੱਕ ਹੁੰਦਾ ਵਿਵਸਥਾ ਪਰਿਵਰਤਨ। ਸਾਨੂੰ ਸੱਤਾ ਪਰਿਵਰਤਨ ਦੇ ਪਾਸੇ ਨਾ ਜਾ ਕੇ ਵਿਵਸਥਾ ਪਰਿਵਰਤਨ ਦੇ ਪਾਸੇ ਜਾਣਾ ਚਾਹੀਦਾ ਹੈ। ਜਿਵੇਂ ਇੱਕ ਕਹਾਵਤ ਵੀ ਹੈ ਕਿ ਜਦੋਂ ਸ਼ੇਰ ਨੂੰ ਤੁਸੀਂ ਲਾਠੀ ਮਾਰੋਗੇ ਨਾ, ਉਹ ਲਾਠੀ ਨੂੰ ਨਹੀਂ ਪਏਗਾ, ਉਹ ਤੁਹਾਨੂੰ ਪਊਗਾ। ਤੇ ਸਿੱਖ ਦਾ ਵੀ ਜਿਹੜਾ ਫਰਜ਼ ਹੈ ਨਾ, ਉਹ ਇਹੀ ਹੈ ਕਿ ਅਸੀਂ ਸੱਤਾ ਵੱਲ ਨਾ ਜਾ ਕੇ ਨਾ, ਅਸੀਂ ਸੱਤਾ ਦਾ ਜਿਹੜਾ ਮੂਲ ਵਜ੍ਹਾ ਆ, ਜਿਹੜਾ ਸਾਡਾ ਇੱਕ ਵਿਵਸਥਾ ਪਰਿਵਰਤਨ ਆ, ਉਹਨੂੰ ਕੀਤਾ ਜਾਵੇ, ਉਹ ਮੁੱਢ 'ਤੇ ਜਾਇਆ ਜਾਵੇ। ਜਿਹੜੇ ਜਿਨ੍ਹਾਂ ਨੂੰ ਇੱਕ ਜਾਣਕਾਰੀ ਚਾਹੀਦੀ ਹੈ ਸੱਤ ਦੀ, ਉਹ ਸਾਡੇ ਸਰੋਤਾਂ 'ਚ ਪਈ ਹੈ। ਸਿਰਫ ਉਹਨਾਂ ਨੂੰ ਨਿਹੰਗ ਬਾਪੂ ਧਰਮ ਸਿੰਘ ਜੀ ਨੇ ਕੀਤਾ ਕੀ ਹੈ, ਉਹ ਬਾਣੀ ਨੂੰ ਡਿਕੋਡ ਕੀਤਾ ਉਹਨਾਂ ਨੇ। ਜੋ ਅੱਜ ਕੱਲ੍ਹ ਅਰਥ ਜਿਹੜੇ ਆ, ਅਰਥਾਂ ਦੇ ਅਨਰਥ ਕੀਤੇ ਜਾ ਰਹੇ ਸੀਗੇ, ਇਹ ਹੁਣ ਉਹਨਾਂ ਨੂੰ ਜਿਹੜੇ ਵਧੀਆ ਜਿਹੜੇ ਅਰਥ ਹੋ ਸਕਦੇ ਆ, ਹੋ ਸਕਦਾ ਉਹਦੇ ਵਿੱਚ ਵੀ ਊਣਤਾਈਆਂ ਹੋ ਸਕਦੀਆਂ, ਲੇਕਿਨ ਡਿਸਕਸ਼ਨ ਤਾਂ ਚਾਲੂ ਹੋਵੇ। ਇਹ ਹੁਣ ਇੱਕ ਤਰ੍ਹਾਂ ਦਾ ਮਾਹੌਲ ਬਣ ਰਿਹਾ ਖੋਜ ਖੋਜੀ, ਕਿ ਕੋਈ ਇੰਡੀਵਿਜੂਅਲ ਸਬਜੈਕਟ ਹੈ ਗੁਰਬਾਣੀ, ਇੱਕ ਇੰਡੀਵਿਜੂਅਲ ਸਬਜੈਕਟ ਹੈ। ਅਸੀਂ ਉਸ ਖੋਜ ਵੱਲ ਤੁਰੀਏ, ਖੋਜੀ ਉਪਜੇ ਬਾਦੀ ਬਿਨਸੇ। ਸਾਨੂੰ ਖੋਜ ਵੱਲ ਚੱਲਣਾ ਚਾਹੀਦਾ, ਵਾਦ ਵਿਵਾਦ ਤੋਂ ਬਚਣਾ ਚਾਹੀਦਾ।
ਸਿੱਖੀ ਦਾ ਪ੍ਰਚਾਰ ਜਿਹੜੇ ਅ, ਲੋਕ ਵੀ ਕਰਦੇ ਆ, ਅ, ਸਾਰੇ ਤੋਂ ਸਹਿਮਤ ਹੋ ਤੁਸੀਂ?
ਦੇਖੋ, ਸਭ ਆਪਣੇ ਆਪਣੇ ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹੇ ਤੇਤੀ ਦੇ ਹਿਸਾਬ ਦੇ ਨਾਲ ਹੈ। ਔਰ ਜਦੋਂ ਅਸੀਂ ਆਪਸ 'ਚ ਡਿਸਕਸ਼ਨ ਕਰਾਂਗੇ, ਮਿਲਾਂਗੇ, ਸੰਗਤੀ ਰੂਪ 'ਚ ਬੈਠਾਂਗੇ, ਤੇ ਉਹ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ ਔਰ ਕਾਫੀ ਲੋਕ ਜੋ ਬਹੁਤ ਅੱਛੀਆਂ ਗੱਲਾਂ ਕਰਦੇ ਨੇ ਔਰ ਉਹਨਾਂ ਨੂੰ ਸਾਨੂੰ ਅੰਗੀਕਾਰ ਵੀ ਕਰਨਾ ਚਾਹੀਦਾ।
ਅੱਛਾ, ਤੁਸੀਂ ਅ, ਸੱਚ ਖੋਜ ਅਕੈਡਮੀ ਦੇ ਵਿਦਿਆਰਥੀ ਹੋ, ਆਪਾਂ ਉਹਦੀ ਗੱਲ ਕਰੀਏ, ਅ, ਉਹ ਕਿਹੜੇ ਕਿਹੜੇ ਜਿਹੜੇ ਨਵੀਆਂ ਅਚੀਵਮੈਂਟਸ ਕੀ ਨੇ, ਕਿੱਥੇ ਕਿਹੜੇ ਕਿਹੜੇ ਐਸਪੈਕਟਸ ਨੂੰ ਕਵਰ ਕਰਦੀ ਹੈ?
ਲਗਭਗ ਲਗਭਗ ਹਰ ਐਸਪੈਕਟ ਜਿਹੜਾ ਹੈ ਉਹ ਕਵਰ ਕੀਤਾ ਗਿਆ ਹੈ। ਜੋ ਗੁਰਮਤ ਜਿਹੜਾ ਹੈ, ਗੁਰਮਤ ਸਬਜੈਕਟ ਬਹੁਤ ਵਾਸਟ ਹੈ ਔਰ ਇਹਦੇ ਵਿੱਚ ਪਹਿਲੇ ਗੱਲ ਤਾਂ ਜਿਹੜੇ ਸੰਸਾਰ ਦੇ ਵਿੱਚ ਜਿਉਣਾ ਕਿਵੇਂ ਆ, ਇਮਾਨਦਾਰੀ ਦੇ ਨਾਲ ਅੱਗੇ ਕਿੱਦਾਂ ਵਧਣਾ ਹੈ, ਕਿਸੇ ਨਾਲ ਧੱਕਾ ਨਾ ਹੋਵੇ, ਕਿਸੇ ਨਾਲ ਧੱਕਾ ਹੋਣ ਨਹੀਂ ਦੇਣਾ, ਇਹ ਮੁੱਖ ਗੱਲਾਂ ਨੇ। ਇਹਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਸੰਪਰਦਾਇ, ਧਰਮ ਜਾਂ ਜੋ ਜਿਹੜੀ ਤਥਾਕਥਿਤ ਧਰਮ ਅਸੀਂ ਕਹਿੰਦੇ ਹਾਂ ਉਹਨਾਂ ਨੂੰ, ਕਿਉਂਕਿ ਧਰਮ ਦੇ ਵਿੱਚ ਤੇ ਤੁਹਾਨੂੰ ਦੱਸਿਆ ਦੋ ਹੀ ਗੱਲਾਂ ਨੇ, ਇੱਕ ਸੱਚ ਹੈ ਔਰ ਇੱਕ ਝੂਠ ਹੈ, ਇੱਕ ਧਰਮ ਹੈ, ਇੱਕ ਅਧਰਮ ਹੈ। ਅਸੀਂ ਧਰਮ ਦੇ ਹਿਸਾਬ ਨਾਲ ਗੱਲ ਕਰ ਰਹੇ ਹਾਂ ਤੇ ਧਰਮ ਦੀ ਜਿਹੜੀ ਪਕੜ ਹੈ ਉਹ ਸਾਨੂੰ ਸਾਡੇ ਸਰੋਤਾਂ ਦੇ ਨਾਲ ਮਿਲਦੀ ਹੈ ਔਰ ਉਹਨੂੰ ਸਹੀ ਜਿਹੜਾ ਜਾਣਕਾਰੀ ਅੱਗੇ ਤੱਕ ਪਹੁੰਚਾਵਾਂਗੇ ਤੇ ਇਹ ਜਿਹੜੇ ਮਸਲੇ ਆ ਉਹ ਹੱਲ ਹੁੰਦੇ ਨੇ।
ਅੱਛਾ, seminar ਜਿਸ ਮਕਸਦ ਲਈ ਕਰਵਾਇਆ ਸੀ ਤੁਸੀਂ ਦੱਸਿਆ, ਹੁਣ ਲੱਗਦਾ ਵੀ ਉਹਦਾ ਇੰਪੈਕਟ ਤੁਸੀਂ ਕਿੰਨਾ ਤੇ ਪੈਂਦਾ ਦੇਖੋਗੇ, ਕੀ ਦੇਖੋਗੇ ਆਉਣ ਵਾਲੇ ਸਮੇਂ ਚੇਂਜ ਹੋ ਸਕਦੇ ਇਸ ਤਰ੍ਹਾਂ ਦੇ ਸੈਮੀਨਾਰਸ ਦੇ?
ਦੇਖੋ, ਇਹ ਇਹਦੇ ਵਿੱਚ ਬਹੁਤ ਜਿਹੜਾ ਵੱਡਾ ਜਿਹੜਾ ਇੱਕ ਰੋਲ ਹੈ ਨਾ, ਉਹ ਹੈ ਮੀਡੀਆ ਦਾ, ਤੁਹਾਡੇ ਜੈਸੇ ਵੀਰਾਂ ਰਾਹੀਂ ਵੀ। ਔਰ ਦੂਸਰਾ ਜਿਹੜੇ ਇਹ ਅਸੀਂ ਹੁਣ ਪ੍ਰੋਗਰਾਮ ਕੀਤਾ ਹੈ, ਇਹ ਨੈੱਟ 'ਤੇ ਪਊਗਾ, YouTube 'ਤੇ ਬਹੁਤ ਜ਼ਿਆਦਾ ਫੋਲੋਵਰਸ ਨੇ ਸੱਚ ਖੋਜ ਅਕੈਡਮੀ ਦੇ, ਔਰ ਸੱਚ ਖੋਜ ਅਕੈਡਮੀ ਇੱਕ ਐਸੀ ਹੁਣ ਸੰਸਥਾ ਦੇ ਰੂਪ 'ਚ ਉੱਭਰ ਕੇ ਆਈ ਆ ਜਿੱਥੇ ਜਿਹੜਾ ਜਗਿਆਸੂ ਆ, ਜਿਹਨੂੰ ਪਿਆਸ ਲੱਗੀ ਹੈ ਨਾ, ਉਹ ਇੱਥੇ ਜਾ ਕੇ ਆਪਣੀ ਪਿਆਸ ਨੂੰ ਥੋੜ੍ਹਾ ਜਿਹਾ ਸ਼ਾਂਤ ਕਰ ਸਕਦਾ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਜਿਹੜਾ ਆਪਣਾ ਮੀਡੀਆ ਹੈ, YouTube ਰਾਹੀਂ ਜਿਹੜਾ ਅੱਗੇ ਜਾਰੀ ਹੈ ਜਾਣਕਾਰੀਆਂ, ਉਹਦੇ ਨਾਲ ਬਹੁਤ ਲਾਹਾ ਮਿਲਿਆ ਸਾਰਿਆਂ ਨੂੰ ਔਰ ਮਿਲ ਰਿਹਾ ਹੈ। ਔਰ ਇਹ ਜਿਹੜਾ ਪ੍ਰੋਗਰਾਮ ਹੈ, ਇਹ ਫਸਟ ਪ੍ਰੋਗਰਾਮ ਅਸੀਂ ਦੇਖ ਰਹੇ ਹਾਂ ਕਿ ਜਿਹੜਾ Guru Granth Sahib ਦੀ ਜੋ ਵਿਚਾਰ ਹੈ, ਜੋ ਅੱਗੇ ਅਸੀਂ ਉਹ ਕਿਸ ਤਰ੍ਹਾਂ ਉਹਨੂੰ ਪ੍ਰੇਰਿਤ ਕਰਨਾ ਹੈ, ਕਿਸ ਤਰ੍ਹਾਂ ਜਗਿਆਸੂਆਂ ਤੱਕ ਗੱਲ ਪਹੁੰਚਾਉਣੀ ਹੈ, ਇਹ ਉਹਦਾ ਬਹੁਤ ਵਧੀਆ ਵਧੀਆ ਇੱਕ ਮੰਚ ਹੈ, ਸਾਧਨ ਹੈ ਤੇ ਇਹਦੇ ਵਾਸਤੇ ਤੇ ਧੰਨਵਾਦ ਹੈ ਅਕੈਡਮੀ ਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਕਮਲਜੀਤ ਸਿੰਘ ਨਾਲ ਤੇ seminar ਇਹ ਜਿਹੜਾ ਹੋਇਆ ਜਿਹਦੇ ਵਿੱਚ ਕਾਫੀ ਨਾਮੀ ਬੁਲਾਰੇ ਬੋਲੇ ਹੈ, Guru Granth Sahib ਜੀ ਤੇ ਚਰਚਾ ਹੋਈ ਹੈ ਤੇ ਇਹਨਾਂ ਨੇ ਆਪਣੇ ਜਿਹੜੇ ਵਿਊਜ਼ ਆ ਉਹ ਸਾਂਝੇ ਕੀਤੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪਾਲ ਸਿੰਘ ਸਿੱਧੂ, babushahi times.